ਸਤਿ ਸ਼੍ਰੀ ਅਕਾਲ, ਮੈਂ ਮੁਸਕਾਨ ਤੁਹਾਡੀ ਹੋਸਟ ਤੇ ਦੋਸਤ ਲੈ ਕੇ ਹਾਜ਼ਰ ਇੱਕ ਵੱਡੀ ਖਬਰ। ਤੁਸੀਂ ਸੁਣ ਰਹੇ ਹੋ ਆਜ ਨਿਊਜ਼ ਵਾਲਾ। ਮੋਦੀ ਦਾ ਐਮਪੀ ਕਰਤਾਰਪੁਰ ਲਾਂਘੇ ਦੇ ਖਿਲਾਫ ਖਤਰਨਾਕ ਕਦਮ ਕਰਾਰ। ਚੰਡੀਗੜ੍ਹ, ਜਿੱਥੇ ਕਰਤਾਰਪੁਰ ਲਾਂਘੇ ਤੇ ਪ੍ਰਧਾਨ ਮੰਤਰੀ ਸਮੇਤ ਪੂਰਾ ਦੇਸ਼ ਖੁਸ਼ ਹੈ, ਉੱਥੇ ਭਾਜਪਾ ਦੇ ਰਾਜ ਸਭਾ ਮੈਂਬਰ ਇਸ ਗਲਿਆਰੇ ਦੇ ਵਿਰੁੱਧ ਹਨ। ਐਮਪੀ subramanian-swami ਨੇ ਕਰਤਾਰਪੁਰ ਸਾਹਿਬ ਗਲਿਆਰੇ ਨੂੰ ਖਤਰਨਾਕ ਕਦਮ ਦੱਸਿਆ ਤੇ ਕਿਹਾ ਕਿ ਇਸ ਦੀ ਦੁਰਵਰਤੋਂ ਹੋ ਸਕਦੀ ਹੈ। PM Modi ਵੀ ਇਸ ਲਾਂਘੇ ਨੂੰ ਭਾਰਤ ਪਾਕ ਦਰਮਿਆਨ ਅਮਨ ਸ਼ਾਂਤੀ ਦੇ ਪੁਲ ਵਜੋਂ ਦੇਖਦੇ ਹਨ, ਪਰ ਆਪਣੀਆਂ ਵਿਵਾਦਿਤ ਟਿੱਪਣੀਆਂ ਨਾਲ ਮਸ਼ਹੂਰ ਇਸ ਬੀਜੇਪੀ ਨੇਤਾ ਨੂੰ ਇਸ ਨੇਕ ਕਦਮ ਵਿੱਚੋਂ ਵੀ ਗੜਬੜੀ ਬਦਬੂ ਆਉਂਦੀ ਹੈ। ਖਬਰ ਏਜੰਸੀ ਏਐਨਆਈ ਨਾਲ ਗੱਲਬਾਤ ਕਰਦਿਆਂ ਸਵਾਮੀ ਨੇ ਕਿਹਾ ਕਿ pakistan ਨਾਲ ਕਰਤਾਰਪੁਰ ਸਾਹਿਬ ਲਈ ਲਾਂਘਾ ਬਣਾਉਣਾ ਭਾਰਤ ਲਈ ਖਤਰਨਾਕ ਕਦਮ ਸਾਬਿਤ ਹੋ ਸਕਦਾ ਹੈ। ਵੈਸੇ ਇਸ ਲਾਂਘੇ ਰਾਹੀਂ ਸ਼ਰਧਾਲੂ ਬਗੈਰ ਪਾਸਪੋਰਟ ਤੋਂ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ ਜਾ ਸਕਦੇ ਹਨ, ਪਰ ਸਵਾਮੀ ਨੇ ਕਿਹਾ ਕਿ ਇਸ ਲਾਂਘੇ ਰਾਹੀਂ pakistan ਸਥਿਤ ਕਰਤਾਰਪੁਰ ਸਾਹਿਬ ਜਾਣ ਲਈ ਜੇਕਰ ਪਾਸਪੋਰਟ ਲਾਜ਼ਮੀ ਵੀ ਕੀਤਾ ਜਾਵੇ ਤਾਂ ਵੀ ਕਾਫੀ ਨਹੀਂ ਹੋਵੇਗਾ। ਉਹਨਾਂ ਪਾਸਪੋਰਟ ਜਾਰੀ ਕਰਨ ਵਾਲੇ ਦੇਸ਼ ਤੇ ਵਿਦੇਸ਼ ਮੰਤਰਾਲੇ ਤੇ ਵੀ ਸਵਾਲ ਚੁੱਕੇ। ਉਹਨਾਂ ਕਿਹਾ ਕਿ ਇਹ ਤਾਂ ਚਾਂਦਨੀ ਚੌਂਕ ਚੋਂ ਢਾਈ ਢਾਈ ਸੌ ਰੁਪਏ ਵਿੱਚ ਮਿਲ ਜਾਂਦੇ ਹਨ। ਸਵਾਮੀ ਨੇ ਆਪਣੀ ਸਲਾਹ ਦਿੰਦਿਆਂ ਕਿਹਾ, pakistan ਜਾਣ ਲਈ ਲੋਕਾਂ ਨੂੰ ਘੱਟੋ ਘੱਟ ਛੇ ਮਹੀਨੇ ਪਹਿਲਾਂ ਰਜਿਸਟ੍ਰੇਸ਼ਨ ਕਰਵਾਉਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ, ਸਾਨੂੰ ਪਾਕਿਸਤਾਨੀਆਂ ਨੂੰ ਇਸ ਲਾਂਘੇ ਰਾਹੀਂ ਭਾਰਤ ਵਿੱਚ ਦਾਖਲ ਨਹੀਂ ਹੋਣ ਦੇਣਾ ਚਾਹੀਦਾ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸੁਣਦੇ ਰਹੋ ਆਜ ਨਿਊਜ਼ ਵਾਲਾ ਡਾਟ ਕਾਮ।